ਚੱਲ ਰਿਹਾ ਭੈਣ ਦੀ ਲੰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣੇ ਆ ਜਾਓ ਐਵੇਂ ਭੈਣ ਚੋ, ਨਿਗਰ ਟਾਵਰ ਤਾਂ ਪੂਰਾ ਹੋ ਗਿਆ। ਆਹ ਹੁਣ share via post, Sikh patriarchy discussion ਤੇ ਇੱਕ ਮਿੰਟ ਭੈਣ ਚੋ, ਆ ਹੋ ਗਿਆ ਮੈਂਬਰ ਰਿਕੁਐਸਟ। ਆ ਲਓ ਜੀ, ਆ ਜਾਓ ਭੈਣ ਦੀ ਲੰਨ। ਹਾਂ, ਮੈਂ ਤਾਂ ਪਹਿਲਾਂ ਗੱਡੀ ਧੋਣੀ, ਫਿਰ ਭਾਰ ਚੱਕਣਾ, ਵਿੱਚ ਵਿੱਚ ਗੱਲ ਕਰੀ ਜਾਂਦੇ, ਬਾਅਦ ਚ ਮੈਂ ਐਡਿਟ ਕਰ ਦੂੰਗਾ, ਕੋਈ ਗੱਲ ਨਹੀਂ, ਹਨਾ। ਆ ਜਾ ਭੈਣ ਦੀ ਲੰਨ। ਉਹ ਡਾਕੂ ਆਇਆ। ਗਾਤਰਾ ਤਾਂ ਅੱਜ ਠੀਕ ਕਰ ਲਿਆ, ਪੱਟਣ ਲੱਗ ਪਿਆ ਸੀ। I'm chilling, bro. I only got like 8-9 sets today. I'm gonna do like good morning, maybe pull over, and pull up, hammer curl, reverse hyper, and think okay, pack saga. Yeah, we can start the fucking podcast, bro. Holy shit. Holy fuck, man. Okay. Waheguru ji ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
35 ਤੇ ਹੋ ਗਿਆ। ਅੱਛਾ ਬਾਬਿਓ, ਅੱਜ ਅਸੀਂ ਗੱਲ ਕਰਨੀ ਸੀ, ਆ ਵੀ ਆ ਗਿਆ, ਵਧੀਆ, ਚੜ੍ਹਦੀ ਕਲਾ, ਸਾਰੇ ਆ ਗਏ ਅੱਜ। ਅੱਜ ਸਾਰੇ ਦਰਸ਼ਕੋ ਹਨਾ, ਜੀ ਆਇਆਂ ਨੂੰ। ਅੱਜ ਬਹੁਤ ਵਧੀਆ ਗੱਲ ਜੀ ਕਰਨੀ ਸੀ ਕਿ ਜਿਹੜਾ ਅੱਜ ਦਾ ਸਮਾਜ ਆ, ਉਹਨੂੰ ਤੁਸੀਂ ਭਾਵੇਂ ਕੁਛ ਵੀ ਕਹੋ, ਫੈਮਿਨਿਸਟ ਕਹੋ, ਆਹ ਕਹੋ, ਉਹ ਕਹੋ, ਉਹ ਇੱਕ ਜਵਾਨ ਲੜਕੀ ਦੇ ਮਤਲਬ ਪੱਖ ਤੋਂ ਕਿਸ ਤਰ੍ਹਾਂ ਦਾ ਕੋਈ, ਤੁਸੀਂ ਇਹ ਸੋਚੋ। ਅੱਜ ਵੈਸੇ ਤੁਸੀਂ ਦੇਖੋ, ਪਹਿਲੀ ਗੱਲ ਆ, ਜਦੋਂ ਇਹਨਾਂ ਨੇ ਗੇ ਮੈਰਿਜ ਐਲਾਨ ਕਰਤੀ ਤਾਂ ਇੰਨੇ ਬੰਦੇ ਬੁੰਡ ਦੇਣ ਲੱਗ ਪਏ, ਜਨਾਨੀਆਂ ਲਈ ਲਾਨੇ ਨਹੀਂ ਬਚੀ, ਤੇ ਉਹਦੇ ਨਾਲ ਭੈਣ ਚੋ ਹੁਣ ਬਰਥ ਰੇਟ ਘਟ ਗਈ ਆ। ਇਹ ਗੱਲ ਸੋਚਣ ਵਾਲੀ ਆ, ਹਨਾ। ਇਹ ਵਿਚਾਰੀਆਂ ਭੈਣ ਚੋਦ ਓਨਲੀ ਫੈਨਸ ਤੇ ਆਪਣਾ ਫੁੱਦਾ ਦਿਖਾਲਦੀਆਂ ਕਿ ਕੋਈ ਸਾਨੂੰ ਵੀ ਆ ਕੇ ਭੈਣ ਚੋਦ ਲੰਨ ਦੇਵੇ। ਅਸੀਂ ਗੱਲ ਕਦੇ ਸੋਚੋ, ਜਿਹੜੀ ਆਮ ਹੁਣ ਜਨਾਨੀ ਸੀ ਪੁਰਾਣੇ ਜ਼ਮਾਨੇ 'ਚ, ਜਾਂ ਤਾਂ ਉਹ ਜ਼ਬਰਦਸਤੀ ਪਿਓ ਨੂੰ ਵਿਆਹ ਦਿੰਦਾ ਸੀ ਜਾਂ ਕੋਈ ਉਹਨੂੰ ਚੱਕ ਕੇ ਲੈ ਜਾਂਦਾ ਸੀ, ਰੋਜ਼ ਉਹਨੂੰ ਜ਼ੋਰ ਜ਼ੋਰ ਦੱਬ ਕੇ ਦੱਬ ਕੇ ਲੰਨ ਮਿਲਦੀ ਸੀ। ਹੁਣ ਕਿੱਥੇ ਭੈਣ ਚੋ ਮਿਲਦੀ ਆ? ਇਹ ਦੱਸੋ ਮੈਨੂੰ, ਦਿਖਾ ਲਓ। ਇਹ ਜਿੰਨੀਆਂ ਵੀ ਅੱਜ ਗੱਲਾਂ ਭੈਣ ਚੋਦ ਮੁੰਮੇ ਕੱਢ ਕੱਢ ਕੇ ਫਰਾਂਸ ਦੀਆਂ ਪ੍ਰੋਟੈਸਟ ਲਾਉਣੀਆਂ, ਹਨਾ, ਯੂਕਰੇਨ ਦੇ ਵਿੱਚ ਭੈਣ ਚੋਦ ਕਬਰਾਂ ਦੇ ਮੂਹਰੇ ਚਿੱਤੜ ਹਿਲਾਉਣੀਆਂ, ਹਨਾ, ਇਹ ਚੰਗੇ ਕੱਪੜੇ ਨਹੀਂ ਪਾਉਂਦੀਆਂ ਇਸੇ ਕਰਕੇ ਕਿਉਂਕਿ ਅੰਡਰ ਫਕਡ ਆ। ਹਾਂਜੀ ਸ਼ੈਖਪ੍ਰੀਤ ਭਾਜੀ, ਦੱਸੋ ਜੀ।
ਦੇਖੋ, ਮੈਂ ਥੋੜਾ ਅੱਜ ਥੋੜਾ ਟਾਇਰਡ ਜਿਹਾ ਆ ਤੇ ਮੈਂ ਫਟਾਫਟ ਇਹ ਕਹਿ ਦੂੰਗਾ, ਇਹ ਦੇਖੋ ਕਿ ਜਿਹੜੇ ਬੰਦੇ ਮਤਲਬ ਕਿ ਕਹਿ ਲਓ ਕਿ ਨੈਰੇਟਿਵ ਮਤਲਬ ਕਿ ਫੋਲੋ ਕਰਨ ਕਰਕੇ ਗੇ ਬਣ ਗਏ ਨੇ, right? Those are the people you don't need in your
ਉਹ ਤੁਸੀਂ ਸੀਰੀਅਸ ਕਾਹਤੇ ਬਣੀ ਜੰਨੇ ਆ, ਹੈਂ?
ਨਹੀਂ, ਮੈਂ ਫਿਰ ਅੱਗੇ ਹੋਰ ਦੱਸਦਾ ਨਾ, ਫਿਰ ਇਹਦਾ ਮਤਲਬ ਹੈ ਕਿ ਮੋਰ, ਮਤਲਬ ਕਿ ਕਹਿ ਲਓ women for the rest of the people.
You're ruining the vibe, bro. ਇਹ ਸੀਰੀਅਸ ਗੱਲ ਥੋੜਾ ਸੀ, ਅਸੀਂ ਮਤਲਬ ਸੱਚ ਗੱਲ ਕਰ ਰਹੇ ਹਾਂ, ਪਰ ਸੀਰੀਅਸਲੀ ਥੋੜਾ। ਮੈਂ ਕਿਹਾ ਕਿ ਇੰਨੇ ਬੰਦੇ ਬੁੰਡ ਦੇਣ ਲੱਗ ਪਏ ਕਿ ਜਨਾਨੀਆਂ ਦੇ ਲੰਨ ਨਹੀਂ ਬਚੀ। ਤੁਸੀਂ ਉਤੋਂ ਹਾਂਜੀ ਐਕਚੁਅਲੀ ਸਰ ਸਾਨੂੰ ਉਹ ਚਾਹੀਦੇ ਨਹੀਂ। ਮੈਂ ਆਪਣੀ ਗੱਲ ਬੰਦਿਆਂ ਦੀ ਥੋੜਾ ਕੀਤੀ, ਅਸੀਂ ਅੱਜ ਜਨਾਨੀ ਦੇ ਪੱਖ ਤੋਂ ਗੱਲ ਕਰ ਰਹੇ ਹਾਂ, ਸਮਝਦੇ ਨਹੀਂ ਤੁਸੀਂ? ਜਿੱਦਾਂ ਸੋਚੋ ਹੁਣ ਸਿੱਖੀ ਬੰਦੇ ਨੂੰ ਕਹਿੰਦੀ ਭਾਰ ਚੱਕ, ਇਸਲਾਮ ਕਹਿੰਦਾ ਨਹੀਂ, ਤਾਂ ਫੈਮਿਨਿਸਟ ਸੋਚੋ ਤਾਂ ਸਿੱਖੀ ਵਧੀਆ, ਕੋਈ ਸਿੱਖੀ 'ਚ ਬੰਦਾ ਸੋਹਣਾ ਹੁੰਦਾ। ਤੁਸੀਂ ਗੱਲ ਸਮਝੋ ਅਸੀਂ ਕਿਹੜੀ ਗੱਲ ਕਰ ਰਹੇ ਹਾਂ। ਤੁਸੀਂ ਮਿਸੋਜਿਨਿਸਟ ਆ, ਅਸੀਂ ਪੇਟਰੀਆਰਕਲ ਆ, ਫਰਕ ਆ, ਫਰਕ ਆ।
7 ਵਜੇ।
ਇਹ ਗੱਲ ਕਹਿ ਰਹੇ ਸੀ ਕਿ ਅੱਜ ਕੱਲ ਜਨਾਨੀਆਂ ਕ੍ਰੋਨਿਕਲੀ ਅੰਡਰ ਫਕਡ ਆ। ਗੱਲ ਪੱਕੀ ਆ, ਸਟੈਟਿਸਟਿਕਲੀ ਵੀ ਗੱਲ, ਵੈਸੇ ਜੇ ਅਸੀਂ ਸਿੱਧੀ ਗੱਲ ਕਰਦੇ ਗੱਲ ਸਾਬਿਤ ਆ, ਅੰਡਰ ਫਕਿੰਗ ਬਹੁਤ ਆ। ਬਹੁਤ ਸਾਰੀਆਂ ਜਨਾਨੀਆਂ 30 30 35 35 ਸਾਲ ਦੀ ਉਮਰ ਤੱਕ ਵੀ ਵਰਜਨ ਰਹਿੰਦੀਆਂ, ਕਿਉਂਕਿ ਜਨਾਨੀ ਲਈ ਜਿੱਦਾਂ ਨਹੀਂ ਕਹਿੰਦੇ ਤੇ ਬੰਦੇ ਲਈ ਸੈਕਸ ਹੈਗਾ ਫਿਜ਼ੀਕਲ, ਜਨਾਨੀ ਲਈ ਮੈਂਟਲ ਆ। ਜੇ ਤੁਸੀਂ ਜਨਾਨੀ ਨੂੰ ਦਬਾ ਕੇ ਰਗੜਾ ਨਹੀਂ ਲਾਉਂਦੇ, ਉਹ ਕਦੇ ਵੀ ਉਹ ਸੈਕਸ ਨੂੰ ਮਨਜ਼ੂਰ ਨਹੀਂ ਕਰ ਸਕਦੀ। ਇਹ ਮਮੇਲੀਅਨ ਐਨੀਮਲਿਸਟਿਕ ਚੀਜ਼ ਆ। ਬੰਦੇ ਨੂੰ consent.
ਇਹ ਚੀਜ਼ ਦੇ ਉੱਪਰ ਮੈਂ ਵੀ ਇੱਕ ਜਿੱਦਾਂ ਕਹਿ ਲਓ ਕਿ ਮੈਂ ਇੱਕ ਆਪਣੀ ਜਿੱਦਾਂ ਟਿੱਪਣੀ ਮੈਂ ਮਤਲਬ ਕਿ ਲਿਮਿਟਿਡ ਆਬਜ਼ਰਵੇਸ਼ਨ ਦੇ ਵਿੱਚ ਮੈਂ ਤੁਹਾਨੂੰ ਜਿੱਦਾਂ ਦੇ ਦਿੰਦਾ ਆ ਕਿ ਜਿਸ ਤੱਕ ਮੈਂ ਦੇਖਿਆ, ਰਾਈਟ, ਕਿ ਜਿਹੜਾ ਔਰਤ ਦਾ ਜਿਹੜਾ ਮਤਲਬ ਕਿ ਕਹਿ ਲਓ ਕਿ ਔਰਗੈਜ਼ਮ ਜੋ ਮਰਜ਼ੀ ਹੁੰਦਾ, ਰਾਈਟ, ਕਿ it doesn't always come from ਮਤਲਬ ਕਿ ਕਹਿ ਲਓ ਕਿ ਜਦੋਂ ਮਤਲਬ ਕਿ how she is feeling, ਠੀਕ ਆ, sometimes it also comes from what she thinks she should be feeling.
Bro. Yo bro. Okay bro, ਠੀਕ ਆ, ਅਸੀਂ ਉਹ ਗੱਲ ਉੱਥੇ ਤੱਕ, why are you taking this seriously for, man?
I told you, man, I'm a bit tired today. Just wanted to listen, actually. Y'all keep going.
Okay, ਫਿਰ ਠੀਕ ਆ, ਸੁਣ ਲਓ, ਸੁਣ ਲਓ, ਕੋਈ ਗੱਲ ਨਹੀਂ, ਕੋਈ ਇਤਰਾਜ਼ ਨਹੀਂ।
I'll just go.
ਐਨਰਜੀ ਉਹ ਗੱਲ ਹੋਰ ਆ, ਲਾਈਕ ਉਹ ਗੱਲ ਹੋਰ ਆ। ਅਸੀਂ ਗੱਲ ਜਿਹੜੀ ਕਰ ਰਹੇ ਹਾਂ ਅੰਡਰ ਫਕਿੰਗ ਦੀ ਗੱਲ ਕਰ ਰਹੇ ਹਾਂ। ਜੇ ਉਹਦਾ ਫੱਕ ਹੀ ਨਹੀਂ ਹੁੰਦਾ ਤਾਂ ਉਹਦੀ ਔਰਗੈਜ਼ਮ ਕਿੱਦਾਂ ਹੋਊਗੀ? ਅਸੀਂ ਗੱਲ ਕਰ ਰਹੇ ਹਾਂ ਕਿ ਇਸਤਰੀ ਦੇ ਪੱਖ ਤੋਂ ਵੀ, ਹੈ ਨਾ, ਇਸਤਰੀ ਦੇ ਪੱਖ ਤੋਂ ਅੱਜ ਅੰਡਰ ਫਕਿੰਗ ਬਹੁਤ ਜ਼ਿਆਦਾ। ਇਸਤਰੀ ਨੂੰ ਵੀ ਆਪਟੀਮਲ ਲੰਨ ਮਤਲਬ ਲੈਣ ਲਈ ਵੀ ਇੱਕ ਤਰ੍ਹਾਂ ਦਾ ਸਮਾਜ ਚਾਹੀਦਾ ਜਿਹਦੇ 'ਚ ਉਹ ਬਸ ਇੱਕ ਸੈਕਸ਼ੂਅਲ ਆਬਜੈਕਟ, ਇੱਕ ਪ੍ਰਾਪਰਟੀ ਆ। ਕਿਉਂਕਿ ਤੁਸੀਂ ਆਪ ਦੇਖੋ, ਹੁਣ ਤੁਸੀਂ ਉਹਨੂੰ ਖੁੱਲਾ ਛੱਡਤਾ ਕਹਿ ਲਓ, ਹਨਾ, ਉਹਦੀ ਫਕਿੰਗ ਤੁਸੀਂ ਬੰਦ ਕਰਤੀ, ਉਹ ਕੀ ਕਰਦੀ ਆ? ਉਹ ਰੇਫਿਊਜੀ ਮੰਗਾਉਂਦੀ ਆ, ਛੋਟੇ ਛੋਟੇ ਕੱਪੜੇ ਪਾਉਂਦੀ, ਓਨਲੀ ਫੈਨਸ ਕਰਦੀ, ਸਭ ਕੁਝ ਇਸੇ ਕਰਕੇ ਕਿ ਮੈਨੂੰ ਮੁੜ ਕੇ ਉਹ ਚੰਗਾ ਰਗੜਾ ਮਿਲੇ। ਚੰਗਾ ਰਗੜਾ ਮਤਲਬ ਬੰਦਾ ਮੇਰੇ ਭੈਣ ਚੋ ਗਲ 'ਚ ਸੰਗਲ ਪਾ ਕੇ ਚੰਗੀ ਤਰ੍ਹਾਂ ਮੇਰੀ ਲਵੇ। ਇਹ ਗੱਲ ਅਸੀਂ ਕਹਿ ਰਹੇ ਹਾਂ ਅੱਜ ਦੇ ਸਮਾਜ ਦੇ ਵਿੱਚ ਅੰਡਰ ਫਕਿੰਗ ਬਹੁਤ ਜ਼ਿਆਦਾ। ਵਾਇਸਰਾਏ ਭਾਜੀ, ਇਹਦੇ ਬਾਰੇ ਕੋਈ ਵਿਚਾਰ ਨੇ?
Increase the fuck rate.
ਹਾਂ, ਇਨਕਰੀਜ਼ ਫੱਕ ਰੇਟ, ਪਰ ਕਿਸ ਤਰ੍ਹਾਂ ਹੋਊਗੀ? ਉਹ ਤਾਂ ਤਾਂ ਹੀ ਆ ਜੇ ਤੁਸੀਂ ਹੁਣ ਉਹ ਇਹ ਗੱਲ ਆ, ਦੇਖੋ, ਇੱਕ ਵਾਰ ਮੈਂ ਇੱਕ ਬੇਸਡ ਬਲੈਕ ਵੂਮਨਸ ਦੀ ਗੱਲ ਸੁਣਦਾ ਸੀ, ਵੱਡੇ ਮੁੰਮੇ ਵੱਡੇ ਚਿੱਤੜਾਂ ਵਾਲੀਆਂ। ਉਹ ਕਹਿੰਦੀਆਂ ਸੀ ਕਿ ਭੈਣ ਚੋਦ ਜਦੋਂ ਗੋਰੇ ਸਾਨੂੰ ਗੁਲਾਮ ਬਣਾ ਕੇ ਰੱਖਦੇ ਸੀ, ਉਦੋਂ ਉਹਨਾਂ ਦਾ ਫਰਜ਼ ਬਣਦਾ ਸੀ ਲੰਨ ਦੇਣੀ, ਹੁਣ ਭੈਣ ਚੋਦ ਸਾਲੇ ਦਿੰਦੇ ਨਹੀਂ। ਇਹ ਗੱਲ ਦੇਖੋ, ਉਹਦੇ ਹੁਣ ਅਮਰੀਕਾ ਦੇ ਵਿੱਚ ਜਿਹੜਾ ਬਲੈਕ ਵੂਮਨ ਉਹ ਔਰੀਕਲ ਆ, ਜੋ ਬਲੈਕ ਵੂਮਨ ਕਹਿੰਦੀ ਆ, ਜੇ ਤੁਸੀਂ ਉਹਦੇ ਖਿਲਾਫ ਜਾਓਗੇ ਤਾਂ ਤੁਸੀਂ ਜੇਲ੍ਹ ਜਾ ਸਕਦੇ ਆ। ਤੇ ਜੇਲ੍ਹ ਦੇ ਵਿੱਚ ਉਹਨਾਂ ਨੇ ਕੰਗੋਲੀਜ਼ ਪ੍ਰਿਜ਼ਨ ਗਾਰਡ ਰੱਖੇ ਹੋਏ ਤੁਹਾਡਾ ਰੇਪ ਕਰਨ ਲਈ, ਠੀਕ ਆ, ਕਿ ਜੇ ਤੁਸੀਂ ਨਿਗਣੀ ਦਾ ਰੇਪ ਨਹੀਂ ਕਰੋਗੇ ਤਾਂ ਨਿਗਰ ਨੇ ਤੁਹਾਡਾ ਕਰਨਾ। ਇਹ ਅਮਰੀਕਾ 'ਚ ਕਾਨੂੰਨ ਆ, ਸੁਪਰੀਮ ਕੋਰਟ ਤੋਂ ਜੱਜਮੈਂਟ ਆਇਆ। ਜਾ ਕੇ ਸੁਪਰੀਮ ਕੋਰਟ 'ਚ ਪੁੱਛ ਲਿਓ, ਤੁਸੀਂ ਕਹੋਗੇ ਕਿੱਥੇ ਆਇਆ, ਲਿਖਿਆ ਨਹੀਂ ਹੋਇਆ। ਤੁਸੀਂ ਸੁਪਰੀਮ ਕੋਰਟ ਦੇ ਵਿੱਚ ਕਹੋ, "Hello madam, if black woman demands sex from me, am I obligated?" She will say, "What kind of stupid question you are doing? You are disrespecting this court." ਉਹ ਇਹ ਗੱਲ ਕਹੋਗੇ ਤੁਹਾਨੂੰ, ਪਰ ਉਹ ਨਾ ਨਹੀਂ ਕਰੂਗੇ। ਇੱਥੇ ਤਾਂ ਗੱਲ ਇਹਨਾਂ ਦਾ ਧਰਮ ਬਣਿਆ ਹੋਇਆ। ਮੰਨ ਲਓ ਦੋ ਅਮਰੀਕਾ, ਇੱਕ ਅਮਰੀਕਾ ਹੁੰਦਾ ਨਿਗਰ ਦੀ ਪੂਜਾ ਕਰਦਾ, ਇੱਕ ਹੁੰਦਾ ਅਮਰੀਕਾ ਕਿ ਔਨ ਡਿਮਾਂਡ ਜਿਹੜੀ 250 ਪਾਉਂਡ ਤੋਂ ਥੱਲੇ ਨਿਗਣੀ ਆ ਉਹਨੂੰ ਦੇਣੀ ਪਊਗੀ ਤੁਹਾਨੂੰ, ਉਹਨੂੰ ਲੰਨ ਦੇਣੀ ਪਊਗੀ। ਤੇ ਉਹ ਅੰਡਰ ਫਕਿੰਗ ਰੇਟ ਤੇ ਕਰਕੇ ਦੇਖੋ ਸਾਰਾ ਸਮਾਜ, ਟੈਕਨੋਲੋਜੀਕਲ ਡਿਵੈਲਪਮੈਂਟ ਕਦੋਂ ਖਤਮ ਹੋਈ? ਜਦੋਂ ਅੰਡਰ ਫਕਿੰਗ ਸ਼ੁਰੂ ਹੋ ਗਈ। ਇਹ ਤੁਸੀਂ ਦੇਖੋ, ਇਹ ਤਾਂ ਲੌਜੀਕਲ ਚੀਜ਼ ਆ। ਹੁਣ ਆਮ ਜਿਹੜਾ ਕੋਈ ਇੱਜ਼ਤਦਾਰ ਪਰਿਵਾਰ ਆ, ਉਹ ਉਸ ਘਰ ਦੇ ਵਿੱਚ ਤੁਸੀਂ ਆਪਣੀ ਇਸਤਰੀ ਦੇ ਸਿਰਫ ਪਰਦਿਆਂ ਦੇ ਵਿੱਚ, ਮਤਲਬ ਕਮਰੇ ਦੇ ਵਿੱਚ ਉਹਦੀ ਲਾਉਂਗੇ। ਇਹਦਾ ਮਤਲਬ ਕਿ ਜੇ ਤੁਹਾਡੀ ਇਸਤਰੀ ਬਾਹਰ ਸੜਕ ਤੇ ਕੰਮ ਕਰੇ ਜਾਂ ਤੁਰਦੀ ਫਿਰਦੀ ਆ, ਤੁਸੀਂ ਉਹਦੀ ਲੈ ਨਹੀਂ ਰਹੇ। ਤਾਂ ਤੁਸੀਂ ਇਹ ਦੱਸੋ, 1965, 1960 65 ਤੋਂ ਬਾਅਦ ਜਦੋਂ ਇਸਤਰੀ ਨੂੰ ਖੁੱਲਾ ਡੁੱਲਾ ਬਾਹਰ ਸਮਾਜ ਵਿੱਚ ਤੁਰਨ ਫਿਰਨ ਦਾ ਹੱਕ ਮਿਲਿਆ, ਉਸ ਤੋਂ ਨਹੀਂ ਅੰਡਰ ਫਕਿੰਗ ਸ਼ੁਰੂ ਹੋਈ? ਜੇ ਇਸਤਰੀ ਘਰ ਵਿੱਚ ਕਮਰੇ ਵਿੱਚ ਬੰਦ ਹੋ ਗਏ ਤਾਂ ਹੀ ਜਿਹੜਾ ਕੋਈ ਇੱਜ਼ਤਦਾਰ ਸਮਝਦਾਰ ਬੰਦਾ ਉਹਦੀ ਲੈ ਸਕੂਗਾ। ਬਾਹਰ ਤਾਂ ਭੈਣ ਚੋ ਕੋਈ ਕੋਈ ਸਾਡੇ ਵਰਗੇ ਬੈਲੀ ਅਲਤੀ ਲਊਗੇ। ਤੇ ਭੈਣ ਚੋ ਠੰਡ ਜਦੋਂ ਹੁੰਦੀ ਆ, ਕਈ ਵਾਰ ਗਰਮੀ ਹੁੰਦੀ ਆ, ਕਈ ਵਾਰ ਉਹ ਕਹਿੰਦੀ ਕਿ ਤੂੰ ਸਾਲਿਆ ਮੇਰੀ ਫਰਸ਼ ਤੇ ਲਈ ਜਿੰਨਾ, ਪੱਥਰਾਂ ਤੇ ਲਈ ਜਿੰਨਾ, ਮੇਰੀ ਪਿੱਠ ਤੇ ਨਿਸ਼ਾਨ ਪੈ ਜਾਣੇ। ਇਹ ਨਖਰੇ ਵੀ ਮੰਨਣੇ ਪੈਂਦੇ ਆ। ਕੋਈ ਅਸੀਂ ਤਾਂ ਪੇਟਰੀਆਰਕਲ ਫੈਮਿਨਿਸਟ ਆ। <laughs> You the comments are nigga going hard, bro. <laughs> Yo, I'm gonna start lifting those. ਇੰਨੀ ਗੱਲ ਸੀ, that's the thing I want to clear up today, is that underfucking leads to OnlyFans. Women are literally demanding to be fucked, and the state is telling you you can't. ਹੋਰ ਕੀ, ਰਿਕਾਰਡਿੰਗ ਬੰਦ ਕਰਕੇ ਸਪੇਸ ਰੀਸਟਾਰਟ ਕਰਾਂ ਜਾਂ ਕਿੱਦਾਂ ਕੀ ਕਰਨਾ?
ਉਦਾਂ ਹੀ ਬੰਦ ਕਰ ਦੇ।
ਉਦਾਂ ਹੀ ਕਰ ਦਵਾਂ।
ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।